ਵੀਡੀਓ ਵਿੱਚ ਆਪਾਂ ਦੱਸਾਂਗੇ, ਤੁਸੀਂ ਜਿਹੜਾ ਵੀ ਕੋਈ ਸਰਕਾਰੀ ਸਕੀਮ ਜਿਹੜੀ ਭਰਦੇ ਹੋ, ਜਿਵੇਂ ਕਿ ਕੋਈ ਵੀ ਲੋਨ ਭਰਿਆ, ਜਿੱਦਾਂ ਕਿ ਹੁਣ ਸਕੀਮ ਚੱਲ ਰਹੀ ਹੈ PM Awas Yojana, ਇਹਦੇ ਵਿੱਚ ਜਿਹੜਾ ਤੁਸੀਂ ਆਪਣਾ ਬੈਂਕ ਅਕਾਊਂਟ ਲਾਇਆ, ਉਹ ਤੁਹਾਡਾ ਮੈਪ ਹੋਣਾ ਜ਼ਰੂਰੀ ਹੈ ਜੀ। ਮਤਲਬ ਕਿ ਉਹਦਾ DBT account ਦੇ ਆਧਾਰ 'ਤੇ ਇੱਕ ਮੈਪ ਹੁੰਦਾ ਤੁਹਾਡਾ, ਉਹ ਮੈਪ ਹੋਣਾ ਚਾਹੀਦਾ, ਹੋਣਾ ਜ਼ਰੂਰੀ ਆ। ਫੇਰ ਹੀ ਤੁਹਾਡੀ ਉਹ ਪੇਮੈਂਟ ਤੁਹਾਨੂੰ ਮਿਲੂਗੀ, ਨਹੀਂ ਤੇ ਪੇਮੈਂਟ ਨਹੀਂ ਤੁਹਾਡੇ ਖਾਤੇ ਵਿੱਚ ਆਉਣੀ ਜੀ। ਇਹਦੇ ਲਈ ਤੁਹਾਨੂੰ ਚੈੱਕ ਕਰਨਾ ਪਊਗਾ ਕਿ ਤੁਹਾਡਾ ਅਕਾਊਂਟ ਮੈਪਡ ਹੈਗਾ ਕਿ ਨਹੀਂ, ਆਧਾਰ ਮੈਪਡ ਹੈਗਾ ਜਾਂ ਨਹੀਂ। ਉਹਦਾ ਮਤਲਬ DBT account ਵੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਜਿਹੜੀ ਤੁਹਾਡੀ ਪੇਮੈਂਟ ਆਊਗੀ, ਉਹ ਤੁਹਾਡੇ ਖਾਤੇ ਵਿੱਚ ਡਾਇਰੈਕਟ ਪੇਮੈਂਟ ਸਿੱਧੀ ਜਿਹੜੀ ਵੀ ਸੈਂਟਰ ਗੌਰਮੈਂਟ ਪਾਏਗੀ, ਉਹ ਤੁਹਾਡਾ ਖਾਤਾ DBT ਦੇ ਆਧਾਰ 'ਤੇ ਮੈਪਡ ਹੋਣਾ ਚਾਹੀਦਾ, ਜ਼ਰੂਰੀ ਹੈ। ਇਹਦੇ ਲਈ ਤੁਹਾਨੂੰ ਆਪਣਾ ਚੈੱਕ ਕਰਨ ਲਈ ਤੇ ਆਪਾਂ ਤੁਹਾਨੂੰ ਦੱਸਾਂਗੇ ਕਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਅਕਾਊਂਟ ਮੈਪਡ ਹੈਗਾ ਕਿ ਨਹੀਂ। ਜਾਂ ਇਹਦੇ ਲਈ ਜਿਹੜੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਪਹਿਲੇ ਦੱਸਿਆ ਹੋਇਆ ਇਹਦੇ ਬਾਰੇ, ਅੱਜ ਉਹਦੇ ਵਿੱਚ ਆਪਾਂ ਚੈੱਕ ਕਰਾਂਗੇ ਤੁਹਾਡਾ ਅਕਾਊਂਟ ਮੈਪਡ ਹੈਗਾ ਕਿ ਨਹੀਂ। ਕ੍ਰੋਮ 'ਤੇ ਜਾਣਾ ਪਊਗਾ, ਜਿੱਥੇ ਲਿਖਿਆ ਹੋਇਆ NPCI, ਇੱਥੇ ਆਪਾਂ ਨੂੰ ਸਰਚ ਕਰਨਾ ਪਊਗਾ। ਜਿੱਦਾਂ ਹੀ ਪਹਿਲਾਂ ਵੈਬਸਾਈਟ ਖੁੱਲ੍ਹੇਗੀ, ਇੱਦਾਂ ਦੇਖੋ, ਆਹ ਵੈਬਸਾਈਟ ਖੁੱਲ੍ਹ ਚੁੱਕੀ ਆ NPCI। ਪਹਿਲੇ ਤੇ ਖੋਲ੍ਹੋਗੇ, ਪਹਿਲਾ ਲਿੰਕ ਹੀ ਜਿੱਦਾਂ ਤੁਸੀਂ ਓਪਨ ਕਰੋਗੇ, ਆਹ ਦੇਖੋ ਜੀ ਸਾਹਮਣੇ ਆਪਾਂ ਪਹਿਲਾ ਲਿੰਕ ਓਪਨ ਕੀਤਾ ਤੇ ਕੰਜ਼ੂਮਰ ਲਿਖਿਆ ਹੋਊਗਾ। ਕੰਜ਼ੂਮਰ ਤੇ ਜਿੱਦਾਂ ਹੀ ਤੁਸੀਂ ਜਾਓਗੇ, ਭਾਰਤ ਆਧਾਰ ਸੀਡਿੰਗ ਇਨੇਬਲ, ਭਾਰਤ ਆਧਾਰ ਸੀਡਿੰਗ ਇਨੇਬਲ ਲਿਖਿਆ ਹੋਊਗਾ, ਉਹ ਤੇ ਤੁਸੀਂ ਸਿਲੈਕਟ ਕਰੋਗੇ। ਥ੍ਰੀ ਡਾਟ ਆਉਣਗੇ, ਥ੍ਰੀ ਡਾਟ ਤੇ ਕਲਿੱਕ ਕਰੋਗੇ। ਜਿੱਦਾਂ ਹੀ ਤੁਸੀਂ ਥ੍ਰੀ ਡਾਟ ਤੇ ਕਲਿੱਕ ਕਰੋਗੇ, ਥੱਲੇ ਲਿਖਿਆ ਹੋਊਗਾ ਆਧਾਰ ਮੈਪਡ ਸਟੇਟਸ। ਸਟੇਟਸ ਦੇਖਣਾ ਪਊਗਾ ਜੀ ਤੁਹਾਡਾ ਅਕਾਊਂਟ ਮੈਪਡ ਹੋਇਆ ਕਿ ਨਹੀਂ, ਫੇਰ ਹੀ ਤੁਹਾਡੀ ਪੇਮੈਂਟ ਆਊਗੀ, ਨਹੀਂ ਤੇ ਪੇਮੈਂਟ ਨਹੀਂ ਤੁਹਾਡੀ ਆਉਣੀ ਜੀ। ਜੇ ਕੋਈ ਵੀ ਸਰਕਾਰੀ ਸਕੀਮ ਦਾ ਫ਼ਾਇਦਾ ਲੈਣਾ ਤਾਂ ਤੁਹਾਡਾ DBT account ਹੋਣਾ ਜ਼ਰੂਰੀ ਆ, ਮੈਪਡ ਹੋਣਾ ਜ਼ਰੂਰੀ ਆ ਅਕਾਊਂਟ ਨੰਬਰ। ਇਹਦੇ ਲਈ ਸਟੇਟਸ ਲਿਖਿਆ ਹੋਊ, ਆਧਾਰ ਮੈਪਡ ਸਟੇਟਸ ਤੇ ਸਿਲੈਕਟ ਕਰੋਗੇ। ਜਿੱਦਾਂ ਤੁਸੀਂ ਇੱਥੇ ਸਿਲੈਕਟ ਕਰੋਗੇ, ਇੱਦਾਂ ਦਾ ਇੱਕ ਫਾਰਮ ਖੁੱਲ੍ਹ ਜਾਏਗਾ। ਇੱਥੇ ਲਿਖਣਾ ਤੁਹਾਨੂੰ ਆਧਾਰ ਨੰਬਰ ਪਾਉਣਾ ਪਊਗਾ ਜੀ। ਇਹ ਆਪਾਂ ਹੁਣ ਜਿੱਦਾਂ ਹੀ ਮੈਂ ਆਪਾਂ ਚੈੱਕ ਕਰੂੰਗਾ ਮੇਰਾ ਅਕਾਊਂਟ ਮੈਪਡ ਹੈਗਾ ਕਿ ਨਹੀਂ ਹੈਗਾ। ਜੇ ਕੋਈ ਮੈਂ ਸਰਕਾਰੀ ਸਕੀਮ ਦਾ ਫ਼ਾਇਦਾ ਲੈਣਾ ਵਾ, ਉਹ 'ਤੇ ਮੇਰਾ ਆਧਾਰ ਮੈਪਡ ਹੋਣਾ ਚਾਹੀਦਾ, ਅਕਾਊਂਟ ਨੰਬਰ ਮੈਪਡ ਹੋਣਾ ਚਾਹੀਦਾ ਜੀ। ਮੈਪਡ ਕਰਨ ਲਈ ਤੁਸੀਂ ਇੱਥੇ ਚੈੱਕ ਕਰੋਗੇ ਵੀ ਤੁਹਾਡਾ ਹੈਗਾ ਕਿ ਨਹੀਂ, ਮੈਪ ਹੋਇਆ ਕਿ ਨਹੀਂ। ਜੇ ਮੈਪ ਹੋਊਗਾ, ਤੁਹਾਨੂੰ ਫੇਰ ਹੀ ਕੋਈ ਸਰਕਾਰੀ ਸਕੀਮ ਦਾ ਫ਼ਾਇਦਾ ਮਿਲੂਗਾ। ਜੋ ਵੀ ਤੁਸੀਂ PM Awas Yojana ਜਿਨ੍ਹਾਂ ਨੇ ਭਰੀ ਆ, ਉਹਦਾ ਉਹਨਾਂ ਨੂੰ ਫੇਰ ਹੀ ਪੈਸੇ ਆਣੇ ਜੀ। ਮੈਪਡ ਹੋਣਾ ਜ਼ਰੂਰੀ ਆ। ਇਹ ਆਧਾਰ ਨੰਬਰ ਪਾਵਾਂਗੇ। ਜਿੱਦਾਂ ਹੀ ਤੁਸੀਂ ਆਧਾਰ ਨੰਬਰ ਪਾਓਗੇ, ਆਧਾਰ ਨੰਬਰ ਪਾਉਣ ਤੋਂ ਬਾਅਦ ਥੱਲੇ ਕੈਪਚਾ ਆ ਗਿਆ ਜੀ, ਕੈਪਚਾ ਭਰੋਗੇ, ਚੈੱਕ ਸਟੇਟਸ ਤੇ ਕਰੋਗੇ। ਕੈਪਚਾ ਭਰਨ ਤੋਂ ਬਾਅਦ ਚੈੱਕ ਸਟੇਟਸ, ਚੈੱਕ ਸਟੇਟਸ ਜਿੱਦਾਂ ਹੀ ਇੱਦਾਂ ਕਰੋਗੇ, ਇੱਕ ਤੁਹਾਡੇ ਆਧਾਰ ਨੰਬਰ ਨਾਲ ਜਿਹੜਾ ਨੰਬਰ ਲਿੰਕ ਉਹ ਤੇ OTP ਜਾਏਗਾ। ਹਾਂਜੀ, OTP ਆਪਾਂ ਜਿਹੜਾ ਭਰਾਂਗੇ ਵੀ ਉਹ ਭਰ ਦੋਗੇ, ਉਹ ਤੋਂ ਬਾਅਦ ਸਬਮਿਟ ਕਰੋਗੇ। ਇੱਦਾਂ ਚੈੱਕ ਆ ਜਾਏਗਾ, ਮੇਰਾ ਅਕਾਊਂਟ ਨੰਬਰ ਮੈਪਡ ਹੋ ਚੁੱਕਾ, ਲਿਖਿਆ ਨਾ DBT account. ਥੱਲੇ ਦੇਖੋ enable for DBT account, ਮਤਲਬ ਕਿ ਮੇਰਾ ਯੂਕੋ ਬੈਂਕ ਦਾ ਖਾਤਾ ਵਾ, ਇਨੇਬਲ ਮਤਲਬ ਪ੍ਰੋਸੈਸ ਹੋਇਆ ਹੋਇਆ, ਮੈਪਡ ਆ ਮੇਰਾ ਅਕਾਊਂਟ। ਜੇ ਮੈਂ ਕੋਈ ਸਰਕਾਰੀ ਸਕੀਮ ਦਾ ਫ਼ਾਇਦਾ ਲੈਣਾ ਤੇ ਮੈਨੂੰ ਮਿਲ ਜੂਗਾ ਜੀ, ਇਹਦੇ ਵਿੱਚ ਅਕਾਊਂਟ ਵਿੱਚ ਮੇਰੀ ਪੇਮੈਂਟ ਆ ਸਕਦੀ ਹੈ ਜੀ। ਤੁਹਾਡਾ ਵੀ ਇੱਦਾਂ ਮੈਪਡ ਹੋਣਾ ਜ਼ਰੂਰੀ ਹੈ। ਤੁਹਾਡੇ ਅਕਾਊਂਟ ਨੰਬਰ ਆ ਜਾਏਗਾ, ਤੁਹਾਡਾ ਕਿਹੜਾ ਅਕਾਊਂਟ ਆ ਆਧਾਰ ਨਾਲ ਲਿੰਕ ਆ, ਉਹਦੇ ਵਿੱਚ ਪੇਮੈਂਟ ਤੁਹਾਡੀ ਆ ਸਕਦੀ ਹੈ ਮੈਪਡ। ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਅਕਾਊਂਟ ਮੈਪਡ ਹੈਗਾ ਕਿ ਨਹੀਂ ਹੈਗਾ।